ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਆਪਾਂ ਇੱਕ ਨਵੀਂ ਭਰਤੀ, ਤੇ ਸਾਰੇ ਬੱਚਿਆਂ ਨੇ ਰਾਜੇ ਇਹ ਭਰਤੀ ਦੇ ਵਿੱਚ ਸਾਰੀਆਂ ਚੀਜ਼ਾਂ ਧਿਆਨ ਨਾਲ ਸਮਝ ਲੈਣੀਆਂ ਹੈਗੀਆਂ। ਇਹ ਭਰਤੀ ਹੈ ਜੀ ਪੰਜਾਬ ਰੱਖਿਆ ਵਿਭਾਗ ਦੀ ਭਰਤੀ ਹੈ, ਦੋ ਹਜ਼ਾਰ ਪੱਚੀ ਦੀ ਭਰਤੀ ਹੈ, ਠੀਕ ਹੈ ਜੀ। ਉਮਰ ਹੱਦ ਇਹਦੇ ਵਿੱਚ ਅਠਾਰਾਂ ਤੋਂ ਸੈਂਤੀ ਸਾਲ ਵੀ ਹੈਗੀ ਹੈ ਤੇ ਅਲੱਗ-ਅਲੱਗ ਅਸਾਮੀਆਂ ਦੇ ਵਿੱਚ ਰਾਜੇ ਤੇ ਅਲੱਗ-ਅਲੱਗ ਇਹ 'ਚ ਯੋਗਤਾ ਹੈਗੀ, ਠੀਕ ਹੈ ਜੀ। ਤੇ ਕੌਣ ਕੌਣ ਇਹ 'ਚ ਮੁੰਡੇ ਤੇ ਕੁੜੀਆਂ ਦੋਵੇਂ ਅਪਲਾਈ ਕਰ ਸਕਦੇ ਕਿ ਨਹੀਂ ਕਰ ਸਕਦੇ, ਸਾਰੀਆਂ ਭਰਤੀ ਸਹੀ ਜਾਣਕਾਰੀ ਲੈਣ ਵਾਸਤੇ ਤੁਸੀਂ ਆਪਣੇ ਚੈਨਲ ਨਾਲ ਜੁੜ ਸਕਦੇ ਹੋ। ਉਸ ਤੋਂ ਪਹਿਲਾਂ ਰਾਜੇ ਤੁਹਾਨੂੰ ਮੈਂ ਦੱਸਦਾ ਕਿ ਆਪਣਾ ਜਿਹੜਾ ਆਫਰ ਆ ਉਹ ਹਜੇ ਤੱਕ ਬਰਕਰਾਰ ਹੈਗਾ, ਠੀਕ ਹੈ ਜੀ, ਕਿਉਂਕਿ ਬੱਚਿਆਂ ਦਾ ਵਧੀਆ ਰਿਸਪੌਂਸ ਮਿਲ ਰਿਹਾ। ਤਾਂ ਰਾਜੇ ਤੁਸੀਂ ਤੁਹਾਡੇ ਕੋਲੇ ਮਤਲਬ ਜਲਦ ਤੋਂ ਜਲਦ ਤੁਸੀਂ ਜਿਹੜੇ ਵੀ ਬੱਚੇ ਨੇ ਕਿਸੇ ਵੀ ਬੈਚ ਦੀ ਤਿਆਰੀ ਕਰਨੀ, ਚਾਹੇ ਉਹ ਪੰਜਾਬ ਪਟਵਾਰੀ ਹੋਵੇ, ਚਾਹੇ ਉਹ ਕਾਂਸਟੇਬਲ ਹੋਵੇ, ਚਾਹੇ ਕਲਰਕ ਹੋਵੇ, ਜਿੰਨੀਆਂ ਵੀ ਸੀ ਤੇ ਡੀ ਗਰੁੱਪ ਦੀਆਂ ਭਰਤੀਆਂ ਤੁਸੀਂ ਸਾਰਿਆਂ ਦੀ ਤਿਆਰੀ ਕਰ ਸਕਦੇ ਹੋ। ਤੇ ਉਸ ਤੋਂ ਇਲਾਵਾ ਰਾਜੇ ਤੁਸੀਂ ਆਪਣੀ ਐਪ ਡਾਊਨਲੋਡ ਕਰ ਲਿਓ ਦੀਪ ਭੁੱਲਰ ਐਜੂਕੇਸ਼ਨ ਵਾਲਾ। ਜਿੰਨਾ ਬੱਚਿਆਂ ਕੋਲੇ ਆਈਫੋਨ ਉਹਨੇ ਐਪ ਡਾਊਨਲੋਡ ਕਰਨੀ ਕਲਾਸ ਪਲੱਸ, ਕਲਾਸ ਪਲੱਸ ਕੋਡ ਵੀ ਫਿਲ ਕਰਨਾ ਹੁੰਦਾ ਡਬਲ ਐਕਸ ਰੈਮ। ਆਹ ਨੰਬਰ 'ਤੇ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ ਐਪ ਪ੍ਰਤੀ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ। ਤਾਂ ਆਫਰ ਆ ਜੇ ਅੱਜ ਦੇ ਟਾਈਮ ਦੇ ਵਿੱਚ ਨੱਬੇ ਨੱਬੇ ਤੋਂ ਪਲੱਸ ਚੱਲ ਰਿਹਾ ਹੈਗਾ, ਠੀਕ ਹੈ, ਜਿਹਦੇ ਕੋਲ ਤੁਹਾਨੂੰ ਪੰਜਾਬ ਪੁਲਿਸ ਕਲਰਕ ਪਟਵਾਰੀ ਦੇ ਆਲ ਪੰਜਾਬ ਐਗਜ਼ਾਮ ਜਿਹਦੇ 'ਚ ਪੰਜਾਬ ਦੇ ਸਾਰੇ ਪੇਪਰ ਕਵਰ ਹੋ ਜਾਣਗੇ। ਇੰਗਲਿਸ਼ ਤੇ ਪੰਜਾਬੀ ਦੇ ਵਿੱਚ ਲੈਕਚਰ ਉਹੀ ਪੜ੍ਹੋ ਜਿਹੜਾ ਪੇਪਰ 'ਚ ਆਊਗਾ। ਕੱਲੀਆਂ ਇੰਪੋਰਟੈਂਟ ਚੀਜ਼ਾਂ ਹੀ ਕਰਵਾਵਾਂਗੇ ਤੁਹਾਨੂੰ ਤੇ ਕਰਵਾਵਾਂਗੇ ਬਹੁਤ ਵਧੀਆ ਤੇ ਜ਼ੀਰੋ ਲੈਵਲ ਤੋਂ। ਤਾਂ ਰਾਜੇ ਹੁਣ ਆਪਾਂ ਗੱਲ ਕਰਦੇ ਹਾਂ ਭਰਤੀ ਬਾਰੇ, ਠੀਕ ਹੈ ਜੀ। ਤੇ ਮੇਨ ਮੇਨ ਚੀਜ਼ਾਂ ਦੱਸਦਾ ਹੁੰਦਾ ਰਾਜੇ ਤੁਹਾਨੂੰ ਮੈਂ ਕਿ ਆਨਲਾਈਨ ਫਾਰਮ ਆ ਰਾਜੇ ਜਿਹੜੇ ਉਹ ਪੰਦਰਾਂ ਤਰੀਕ ਤੋਂ ਤੁਹਾਡੇ ਅਪਲੋਡ ਹੋ ਚੁੱਕੇ ਆਨਲਾਈਨ ਫਾਰਮ ਹੋਣੇ ਤੁਹਾਡੇ, ਠੀਕ ਹੈ ਜੀ। ਤੇ ਆਖਰੀ ਮਿਤੀ ਹੈਗੀ ਆ ਪੰਜ ਤਰੀਕ ਅੱਠਵੇਂ ਮਹੀਨੇ ਦੀ, ਤੇ ਫੀਸ ਭਰਨ ਵਾਸਤੇ ਆਪ ਨੂੰ ਤਿੰਨ ਦਿਨ ਐਕਸਟਰਾ ਮਿਲਦੇ ਹੁੰਦੇ ਆ, ਠੀਕ ਹੈ ਜੀ। ਹੁਣ ਅਸਾਮੀਆਂ ਦੀ ਗੱਲ ਕਰੀਏ, ਇਹਦੇ ਵਿੱਚ ਅਸਾਮੀਆਂ ਕਿੰਨੇ ਕਿੰਨੇ ਤਰ੍ਹਾਂ ਦੀਆਂ ਉੱਪਰ ਹੀ ਲਿਖੀਆਂ ਹੋਈਆਂ ਗੀਆਂ। ਇੱਕ ਤਾਂ ਰਾਜੇ ਇਹਦੇ ਵਿੱਚ ਅਸਾਮੀਆਂ ਹੈਗੀਆਂ ਹੈਗੀਆਂ ਗਰੁੱਪ ਬੀ ਦੀਆਂ ਅਸਾਮੀਆਂ, ਜਿਹਦੇ ਵਿੱਚ ਸੀਨੀਅਰ ਸਹਾਇਕ ਦੀਆਂ ਸੱਤ ਵੈਕੈਂਸੀਆਂ, ਗਰੁੱਪ ਸੀ ਕਲਰਕ ਦੀਆਂ ਅਠਾਰਾਂ ਵੈਕੈਂਸੀਆਂ ਅਤੇ ਸੈਲਕ ਪ੍ਰਭਾਈ ਪੰਦਰਾਂ ਪ੍ਰਬੰਧਕ ਦੀਆਂ ਬਵੰਜਾ ਵੈਕੈਂਸੀਆਂ ਤੇ ਡਰਾਈਵਰ ਦੀਆਂ ਇਹਦੇ ਵਿੱਚ ਨੌ ਵੈਕੈਂਸੀਆਂ ਹੈਗੀਆਂ, ਠੀਕ ਹੈ ਜੀ। ਬਾਕੀ ਆਪਾਂ ਇਹਨਾਂ ਬਾਰੇ ਗੱਲ ਕਰ ਲੈਂਦੇ ਕੀ ਕੀ ਚ ਕੁਆਲੀਫਿਕੇਸ਼ਨ ਹੈ। ਤਾਂ ਰਾਜੇ ਜਿਹੜੀ ਪਹਿਲੀ ਵੈਕੈਂਸੀ ਹੈ ਜਿਹਦੇ 'ਚ ਸੱਤ ਪੋਸਟਾਂ ਹੈਗੀਆਂ, ਠੀਕ ਹੈ ਜੀ, ਇਹਦੇ ਵਿੱਚ E S M ex serviceman general category ਵਾਲੇ ਭਰ ਸਕਦੇ ਆ, ਐਕਸ ਸਰਵਿਸਮੈਨ ਐਸ ਸੀ, ਠੀਕ ਹੈ ਜੀ, ਐਮ ਬੀ ਕੈਟਾਗਰੀ ਵਾਲੇ ਭਰ ਸਕਦੇ ਆ, E S M R O category ਵਾਲੇ ਭਰ ਸਕਦੇ ਆ, ਠੀਕ ਹੈ ਜੀ। ਆਹ ਤੁਸੀਂ ਦੇਖ ਸਕਦੇ ਹੋ ਵੂਮੈਨ ਵਾਸਤੇ ਰਿਜ਼ਰਵ ਕੋਟਾ ਹੈਗਾ। ਇਸ ਤੋਂ ਬਾਅਦ ਗਰੁੱਪ ਸੀ ਦੇ ਵਿੱਚ ਗੱਲ ਕਰੀਏ, ਉਹਦੇ ਵਿੱਚ ਵੀ ਰਾਜੇ ਸਾਰਾ ਕੁਝ ਇਹਨਾਂ ਨੇ ਸੇਮ ਟੂ ਸੇਮ ਦੱਸਿਆ ਹੋਇਆ ਹੈਗਾ, ਠੀਕ ਹੈ ਜੀ। ਈ ਐਸ ਐਮ ਜਿੱਥੇ ਵੀ ਲਿਖਿਆ ਉਹਦਾ ਮਤਲਬ ਹੈਗਾ ਗਾ ਆਪਣਾ ਐਕਸ ਸਰਵਿਸਮੈਨ। ਤੇ ਈ ਡਬਲਯੂ ਐਸ ਦੀਆਂ ਰਾਜੇ ਵੈਕੈਂਸੀਆਂ ਹੈਗੀਆਂ ਇਹਦੇ ਵਿੱਚ, ਇਕੋਨੋਮਿਕਲ ਵੀਕਰ ਸੈਕਸ਼ਨ ਦੀਆਂ ਚਾਰ ਵੈਕੈਂਸੀਆਂ, ਇਹਦੇ ਵਿੱਚ ਕੁਝ ਨਹੀਂ ਲਿਖਿਆ ਇਹਨਾਂ ਨੇ ਕਿ ਕੋਈ ਅਪਲਾਈ ਕਰ ਸਕਦਾ ਕਿ ਨਹੀਂ, ਇਹ 'ਚ ਸਾਰੇ ਕਰ ਸਕਦੇ ਆ ਜਿਨ੍ਹਾਂ ਕੋਲ ਈ ਡਬਲਯੂ ਐਸ ਦਾ ਸਰਟੀਫਿਕੇਟ ਹੈਗਾ ਗਾ। ਉਹੀ ਚੀਜ਼ ਸੇਮ ਟੂ ਸੇਮ ਇਹਨਾਂ ਨੇ ਅੱਗੇ ਵਾਲੀ 'ਚ ਪ੍ਰਬੰਧਨ ਵਾਲੇ 'ਚ ਬਵੰਜਾ ਪੋਸਟਾਂ ਦੀ ਗੱਲ ਕੀਤੀ ਹੈ, ਉਹ 'ਚ ਵੀ ਈ ਬੀ ਈ ਡਬਲਯੂ ਐਸ ਦੇ ਵਿੱਚ ਛੇ ਬੱਚੇ ਅਪਲਾਈ ਕਰ ਸਕਦੇ ਆ। ਇਸ ਤੋਂ ਬਾਅਦ ਗਰੁੱਪ ਆਪਾਂ ਡਰਾਈਵਰ ਦੀ ਗੱਲ ਕਰੀਏ ਜੇ ਡਰਾਈਵਰ ਦੇ ਵਿੱਚ ਸਾਰੀਆਂ ਪੋਸਟਾਂ ਜਿੰਨੀਆਂ ਵੀ ਹੈਗੀਆਂ ਉਹ ਈ ਐਸ ਐਮ ਦੀਆਂ ਹੀ ਹੈਗੀਆਂ ਤੇ ਸਿਰਫ ਤੇ ਸਿਰਫ ਇੱਕ ਪੋਸਟ ਹੈ ਜਿਹੜੀ ਉਹ ਈ ਡਬਲਯੂ ਐਸ ਦੀ ਹੈ ਜੀ, ਠੀਕ ਹੈ, ਤੇ ਉਹ ਅਪਲਾਈ ਕਰ ਸਕਦੇ ਹੋ। ਤੇ ਕੁਆਲੀਫਿਕੇਸ਼ਨ ਬਾਰੇ ਗੱਲ ਕਰ ਲਈਏ ਆਪਾਂ ਅੱਗੇ ਜਾ ਕੇ ਇਹਨਾਂ ਬਾਰੇ। ਉਮਰ ਹੱਦ ਰਾਜੇ ਇਹਨਾਂ ਦੇ ਵਿੱਚ ਉਹਨਾਂ ਦਾ ਅਲੱਗ ਫੰਡਾ ਹੁੰਦਾ ਜਿਹੜੇ ਆਪਣੇ ਸਾਬਕਾ ਫੌਜੀ ਹੁੰਦੇ ਆ। ਦੂਜੇ ਦੀ ਏਜ ਅਠਾਰਾਂ ਤੋਂ ਸੈਂਤੀ ਸਾਲ ਹੀ ਹੋਊਗੀ। ਦੇਖੋ ਜੀ, ਸੀਨੀਅਰ ਸਹਾਇਕ ਵਾਸਤੇ ਐਕਸ ਸਰਵਿਸਮੈਨ ਹੋਣਾ ਜ਼ਰੂਰੀ ਹੈ, ਠੀਕ ਹੈ ਜੀ। ਤੁਹਾਡੇ ਕੋਲੇ ਕੁਆਲੀਫਿਕੇਸ਼ਨ ਹੋਣੀ ਚਾਹੀਦੀ ਹੈ ਇਸ ਰੂਲ ਦੇ ਮੁਤਾਬਕ। ਤੁਹਾਨੂੰ ਟਾਈਪਿੰਗ ਆਉਣੀ ਚਾਹੀਦੀ ਹੈ ਪੰਜਾਬੀ ਤੇ ਇੰਗਲਿਸ਼ ਦੇ ਵਿੱਚ, ਠੀਕ ਹੈ ਜੀ। ਤੇ ਆਹ ਰਾਜੇ ਦਾ ਕੋਈ ਉਹ ਹੈਗਾ, ਠੀਕ ਹੈ ਜੀ। ਇਹ ਤੋਂ ਬਾਅਦ ਕਲਰਕ ਦੀ ਗੱਲ ਕਰ ਲਈਏ ਜੇ ਆਪਾਂ, ਕਲਰਕ ਦੇ ਵਿੱਚ ਵੀ ਆਪਾਂ ਨੂੰ ਕੀ ਚਾਹੀਦੀ ਹੈ? ਗ੍ਰੈਜੂਏਸ਼ਨ ਚਾਹੀਦੀ ਹੈ, ਗ੍ਰੈਜੂਏਟ ਹੋਣਾ ਲਾਜ਼ਮੀ ਹੈ। ਤੇ ਬਾਕੀ ਤੁਸੀਂ ਆਹ ਸਾਰਾ ਦੇਖ ਸਕਦੇ ਹੋ ਰਾਜੇ, ਐਕਸ ਸਰਵਿਸਮੈਨ ਵਾਲੇ ਆ ਜਿਹੜੇ, ਠੀਕ ਹੈ ਜੀ। ਦਸਵੀਂ ਦੇ ਵਿੱਚ ਪੰਜਾਬੀ ਹੋਣੀ ਲਾਜ਼ਮੀ ਹੈ, ਤੁਹਾਨੂੰ ਪਤਾ ਹੀ ਹੈਗਾ। ਸੈਨਿਕ ਭਰਮਾਈ ਪੱਧਰ ਦੇ ਵਿੱਚ ਵੀ ਸੇਮ ਟੂ ਸੇਮ ਚੀਜ਼ ਹੀ ਹੈ ਰਾਜੇ, ਇਹ 'ਚ ਦਸਵੀਂ ਮੰਗੀ ਇਹਨਾਂ ਨੇ। ਤੇ Junior Commission Officer Army, Navy ਨਾ ਫੋਰਸ ਕਿਤੋਂ ਮਰਜ਼ੀ ਹੋ ਸਕਦਾ ਹੈਗਾ, ਠੀਕ ਹੈ ਜੀ। ਉਹੀ ਚੀਜ਼ ਦਸਵੀਂ ਹੋਣੀ ਲਾਜ਼ਮੀ ਹੈ। ਇਸ ਤੋਂ ਬਾਅਦ ਲਾਸਟ ਡਰਾਈਵਰ ਦੀ ਭਰਤੀ ਆ ਗਈ। ਇਹਦੇ ਵਾਸਤੇ ਤੁਹਾਡੇ ਕੋਲ ਇਕੱਲਾ ਲਾਈਟ ਮੋਟਰ ਵਹੀਕਲ ਹੋਣਾ ਲਾਜ਼ਮੀ ਹੈਗਾ, ਠੀਕ ਹੈ ਜੀ। ਸਾਬਕਾ ਫੌਜੀਆਂ ਵਾਸਤੇ ਬਹੁਤ ਵਧੀਆ ਸੁਨਹਿਰੀ ਮੌਕਾ ਹੈਗਾ ਭਰਤੀ ਹੋਣ ਦਾ, ਠੀਕ ਹੈ ਜੀ। ਤੇ ਐਕਸ ਸਰਵਿਸਮੈਨ ਹੋਣਾ ਜ਼ਰੂਰੀ ਹੈ ਤੇ ਆਰਮੀ ਸਰਟੀਫਿਕੇਟ ਹੋਣਾ ਚਾਹੀਦਾ ਤੇ ਮਿਡਲ ਦੇ ਵਿੱਚ ਤੁਹਾਡੇ ਕੋਲੇ, ਮਤਲਬ ਕਹਿਣ ਦਾ ਮਤਲਬ ਅੱਠਵੀਂ ਦੇ ਵਿੱਚ ਤੁਹਾਡੇ ਕੋਲੇ ਪੰਜਾਬੀ ਹੋਣੀ ਲਾਜ਼ਮੀ ਹੈ, ਠੀਕ ਹੈ ਜੀ। ਲਾਈਟ ਮੋਟਰ ਵਹੀਕਲ ਚੱਲ ਜੂਗਾ। ਆਹ ਰਾਜੇ ਪੇ ਸਕੇਲ ਹੈ ਇਹਨਾਂ ਦਾ, ਠੀਕ ਹੈ ਜੀ। ਉਮਰ ਸੀਮਾ ਤੁਸੀਂ ਦੇਖ ਸਕਦੇ ਹੋ। ਉਪਰੋਕਤ ਅਸਾਮੀ ਲਈ ਉਮਰ ਸੀਮਾ Recruitment of Ex Serviceman Rules ਉੱਨੀ ਸੌ ਬਿਆਸੀ ਮੁਤਾਬਕ ਅਨੁਸਾਰ ਹੋਵੇਗੀ। ਆਹ ਦੇਖ ਲਓ ਰਾਜੇ, ਪੰਜਾਬ ਦੇ ਵਸਨੀਕ ਸਾਬਕਾ ਫੌਜੀਆਂ ਦੇ ਕੇਸ ਵਿੱਚ ਉੱਪਰਲੀ ਉੱਪਰ ਸੀਮਾ ਪੰਜਾਬ Recruitment Ex Serviceman Rule ਉੱਨੀ ਸੌ ਬਿਆਸੀ ਦੇ ਸਮੇਂ-ਸਮੇਂ ਸੋਧਾਂ ਅਨੁਸਾਰ ਹੋਵੇਗੀ। ਇਹ ਉਮਰ ਸੀਮਾ ਉਹਨਾਂ ਫੌਜ ਵਿੱਚ ਕੀਤੀ ਸੇਵਾ ਦਾ ਸਮਾਂ ਉਹਨਾਂ ਦੀ ਉਮਰ ਵਿੱਚੋਂ ਘਟਾਉਣ ਤੋਂ ਬਾਅਦ ਬਾਕੀ ਬਚੀ ਉਮਰ ਜੇਕਰ ਸੇਵਾ ਰੂਲਾਂ ਅਨੁਸਾਰ ਅਸਾਮੀ ਦੀ ਉੱਪਰਲੀ ਸੀਮਾ ਤੋਂ ਤਿੰਨ ਸਾਲ ਤੋਂ ਵੱਧ ਨਹੀਂ ਹੋਵੇਗੀ ਤਾਂ ਮੰਨਿਆ ਜਾਵੇਗਾ ਉਹ ਸ਼ਰਤਾਂ ਪੂਰੀਆਂ ਕਰਦਾ ਹੈ, ਠੀਕ ਹੈ ਜੀ। ਦਸ ਸਾਲ ਦੀ ਛੋਟ ਦਿੰਦੇ ਹੋਏ ਸੰਤਾਲੀ ਸਾਲ ਤੱਕ ਹੋਵੇਗੀ ਅੰਗਹੀਣਾਂ ਵਾਸਤੇ, ਠੀਕ ਹੈ ਜੀ। ਅਤੇ ਐਨ ਓ ਸੀ ਦੇ ਕਾਉਂਸਲਿੰਗ ਸਮੇਂ ਪੇਸ਼ ਕਰਨੀ ਪਵੇਗੀ, ਉਹ ਤਾਂ ਜ਼ਰੂਰੀ ਹੁੰਦੀ ਹੈ, ਠੀਕ ਹੈ ਜੀ। ਆਹ ਦੇਖ ਸਕਦੇ ਹੋ ਜਿਹੜੀ ਫੀਸ ਤੁਸੀਂ ਭਰਨੀ ਹੈ, ਠੀਕ ਹੈ ਜੀ। ਬਸ ਆਹ ਚੱਕਰ ਆ ਸਾਰਾ। ਤੇ ਜਿਹੜੀ ਉਹ ਹੋਣੀ ਆ ਰਾਵੀ ਦੇ ਫੌਂਟ ਦੇ ਵਿੱਚ ਹੋਣੀ ਹੈ। ਇਹ ਸੀ ਰਾਜੇ ਆਪਣੀ ਪੋਸਟ, ਠੀਕ ਹੈ ਜੀ। ਬਾਕੀ ਆ ਤੁਸੀਂ ਦੇਖ ਸਕਦੇ ਹੋ, ਸੈਨਿਕ ਭਲਾਈ ਪ੍ਰਬੰਧਨ ਦੇ ਵਿੱਚ ਸੌ ਨੰਬਰ ਦਾ ਤੁਹਾਡਾ ਟੈਸਟ, ਮੈਟ੍ਰਿਕ ਦਾ ਸਰਟੀਫਿਕੇਟ ਦੇ ਪੰਜਾਹ ਨੰਬਰ, ਸੇਵਾ ਦੇ ਇੰਨੇ ਨੰਬਰ, ਤੀਹ ਤੋਂ ਇਸ ਤੋਂ ਉੱਪਰ ਦਸ ਨੰਬਰ, ਪੱਚੀ ਤੋਂ ਤੀਹ ਸਾਲ ਇੰਨੇ ਨੰਬਰ, ਆਹ ਚੀਜ਼ਾਂ ਸਾਰੀਆਂ ਤੁਹਾਡੀਆਂ ਨੋਟ ਕੀਤੀਆਂ ਜਾਣਗੀਆਂ, ਠੀਕ ਹੈ ਜੀ। ਇਹ ਹੁੰਦਾ ਹੋਊਗਾ ਨਾ ਸਿਸਟਮ, ਇਹ ਤੁਸੀਂ ਸਾਰਾ ਦੇਖ ਲਿਓ ਰਾਜੇ, ਠੀਕ ਹੈ। ਡਰਾਈਵਰ ਬਾਰੇ ਤੁਹਾਨੂੰ ਪਤਾ ਕਿ ਲਿਖਤੀ ਜਿਹੜਾ ਇਹਦਾ ਟੈਸਟ ਹੋਣਾ ਡਰਾਈਵਰ ਦਾ, ਠੀਕ ਹੈ ਜੀ। ਤੇ ਬਾਕੀ ਜੇ ਕਿਸੇ ਬੱਚੇ ਨੇ ਡਰਾਈਵਰ ਦੀ ਤਿਆਰੀ ਕਰਨੀ ਹੈ ਰਾਜੇ, ਤਾਂ ਤੁਸੀਂ ਕਾਲ ਕਰ ਸਕਦੇ ਹੋ ਅਠੱਤਰ ਇੱਕ ਅਠਤਾਲੀ ਪਚਾਸੀ ਨੌ ਸੌ ਪੰਦਰਾਂ 'ਤੇ, ਜੇਕਰ ਕਿਸੇ ਬੱਚੇ ਨੇ ਡਰਾਈਵਰ ਦੀ ਤਿਆਰੀ ਕਰਨੀ ਹੈ, ਠੀਕ ਹੈ ਜੀ। ਤੇ ਚਲੋ ਰਾਜੇ, ਇਹ ਨਾਲ ਆਪਣੀ ਵੀਡੀਓ ਸਮਾਪਤ ਹੁੰਦੀ ਹੈ। ਜੇ ਕੋਈ ਹੋਰ ਵੀਡੀਓ ਆਈ ਹੈ ਭਰਤੀਆਂ ਤਾਂ ਤੁਹਾਨੂੰ ਜ਼ਰੂਰ ਦੱਸਾਂਗੇ। ਧੰਨਵਾਦ।